ਇਦਾਂ ਕਿ ਤੁਹਾਨੂੰ ਪਤਾ ਹੈ ਕਿ 10 ਪੁਲਿਸ ਲੋਨ ਜਿਹੜਾ ਹੈਗਾ ਸੇਤੀਮ ਸਿਕਿਉਰਟੀ ਲਈ ਜਿਹੜਾ ਹੈਗਾ ਪੂਰੀ ਏਰੀਆ ਡੋਕਮੈਂਟੇਸ਼ਨ ਕੀਤੀ ਜਾ ਰਹੀ ਹੈ। ਸਾਨੂੰ ਇੱਕ ਰਿਪੋਰਟ ਆਇਆ ਸੀਗਾ ਇਹ ਕੋਈ ਅਨ ਆਈਡੈਂਟੀਫਾਈਡ ਵਗੈਰਾ ਪਰਸਨਾ ਉਹ ਕੋਈ ਵਾਰਦਾਤ ਕਰ ਸਕਦਾ ਹੈ। ਇਸ ਤੇ ਅਸੀਂ ਜਿਹੜਾ ਹੈਗਾ ਸਪੈਸੀਫਿਕ ਨਾਕਾ ਬੰਦੀ ਅਰਲੀ ਮਾਰਨਿੰਗ ਚ ਕੀਤੀ ਤੁਹਾਨੂੰ ਪਤਾ ਹੈਗਾ ਇਸ ਤੋਂ ਪਹਿਲਾਂ ਵੀ ਸਾਡੇ 9:00 ਅਰਲੀ ਮਾਰਨਿੰਗ ਚ ਇੱਕ ਪਾਦਤ ਹੋ ਚੁੱਕੀ। ਜਦੋਂ ਅਸੀਂ ਮਾਰਨਿੰਗ ਦੇ ਵਿੱਚ ਨਾਕਾ ਲਾਇਆ ਤਾਂ ਸਾਡੇ ਐਸਐਚਓ ਸਿਟੀ ਹਿੰਕ ਵਾਲਾ ਬਾਈਪਾਸ ਤੇ ਮੱਕੇ ਤੇ ਸੀ। ਅੰਡ ਉਹਨਾਂ ਨੇ ਜਦੋਂ ਉਹਨੂੰ ਇੱਕ ਪਲਸਰ ਬਾਈਕ ਵਿਦਾਊਟ ਨੰਬਰ ਪਲੇਟ ਐਂਡ ਇਹ ਟੱਕਿਆ ਵਾ ਸੀਗਾ ਐਂਡ ਜਦੋਂ ਉਹਨੂੰ ਵੋਕਿਆ ਇਹਨੇ ਭਜਾਇਆ ਦੌੜ ਕੇ ਆ ਜਿਹੜਾ ਤੁਹਾਡੇ ਸਾਰੇ ਜਿਹੜੇ ਹੈਗੇ ਆਲੇ-ਦੁਆਲੇ ਪਿੰਡਾਂ 'ਚ ਘੁੰਮ ਕੇ ਰੁਵਾਈ ਦਵਾਇਆ ਤਾਂ ਇੱਥੇ ਜਿਹੜਾ ਹੈਗਾ ਸਾਡੀ ਦੂਸਰੀ ਪਾਰਟੀ ਵੀ ਚੇਜ ਕਰਤੀ ਵੀ ਆ ਗਈ ਸੀ ਇੱਥੇ ਆ ਕੇ ਇਹਨੇ ਜਿਹੜਾ ਹੈਗਾ ਜਿਹੜੇ ਸਾਡੀ ਪੁਲਿਸ ਪਾਰਟੀ ਤੇ ਫਾਇਰ ਕੀਤਾ ਅਸੀਂ ਇਹਨਾਂ ਨੂੰ ਵਾਰਨ ਕੀਤਾ ਬੜਾ ਮੰਨਿਆ ਨਹੀਂ ਤੋਂ ਅਜ ਸੈਲਫ ਡਿਫੈਂਸ ਦੇ ਵਿੱਚ ਜਿਹੜਾ ਹੈ ਪੁਲਿਸ ਪਾਰਟੀ ਨੇ ਵੀ ਜਿਹੜਾ ਰਿਪੋਰਟ ਕੀਤਾ ਜਿਹੜੀ ਲਗ ਸ਼ਾਟ ਜਿਹੜੀ ਹੋਈ ਹੈ ਆ ਜਿਹੜਾ ਬੰਦਾ ਹੈ ਅਸੀਂ ਹਸਪੀਟਲ ਨਾਲ ਕਰਾਤਾ ਹੈਗਾ ਜਿਹੜਾ ਇਨੀਸ਼ੀਅਲ ਇਨਵੈਸਟੀਗੇਸ਼ਨ ਚ ਜਿਹੜਾ ਪਾਇਆ ਅਸੀਂ ਉਹਨੂੰ ਪੁੱਛਿਆ ਕਿ ਬਈ ਬੰਦਾ ਕੋਣ ਹੈ ਤੋਂ ਇਹਨੇ ਆਪਣਾ ਨਾਮ ਰਾਹੁਲ ਗਿੱਲ ਦੱਸਿਆ ਹੈਗਾ ਐਂਡ ਇਸੇ ਹੀ ਬੰਦੇ ਨੇ ਇੱਕ ਇੱਕ ਉਹ ਵਾਰਦਾਤ ਜਿਹੜੀ ਹੈਗੀ ਆਜ ਅੰਜਾਮ ਦੇਣੀ ਸੀ ਤੋਂ ਅਸੀਂ ਇੱਕ ਮੇਜਰ ਜਿਹੜੀ ਵਾਰਦਾਤ ਹੈ ਉਹਨੂੰ ਜਿਹੜਾ ਹੈਗਾ ਰਿਵੈਂਟ ਕਰ ਲਿਆ ਹੈਗਾ ਅੰਡ ਲੱਟ ਵਨ ਅਭੀ ਇਡੈਂਟੀਫਾਈ ਹੋਇਆ ਹੈ ਕਿ ਜਿਹੜਾ ਆ ਬੰਦਾ ਹੈਗਾ ਆ ਜਿਹੜੀ 17 ਤਾਰੀਖ ਨੂੰ ਜੋ ਪੰਜਾਬ ਪਾਚ ਕੰਪਨੀ ਦੇ ਵਿੱਚੋਂ ਗੋਲੀ ਚੱਲੀ ਹੈ ਉਸ ਵਾਰ ਦਾ ਤੇ ਵੀ ਇਹ ਬੰਦਾ ਸ਼ਾਮਿਲ ਸੀ ਬਾਕੀ ਹਾਂਜੀ ਕਿੱਥੇ ਗੋਲੀ ਵਜੀ ਇਹਨੇ ਲੱਗ ਤੇ ਗੋਲੀ ਸ਼ਾਮਿਲ ਸੀ ਜਨੇ ਗੋਲੀ ਚਲਾਈ ਸੀ ਇਹਨੇ ਇਹਨੇ ਜੋ ਪ੍ਰਾਈਮ ਆਫਿਸ ਹੈ ਸੀ ਜਿਹੜਾ ਹੈਗਾ ਅਨਤਕ ਅਸੀਂ ਪੂਰਾ ਇਹਨਾਂ ਨੂੰ ਇਨਟਰਗੋਗ ਨਹੀਂ ਕਰ ਪਾਇਆ ਬਸ ਜਿੰਨਾ ਕਿ ਅਸੀਂ ਹਸਪੀਟਲ ਲੈ ਜਾਂਦੇ ਪੁੱਛਿਆ ਉਹਨਾਂ ਨੇ ਅਹੀ ਦੱਸਿਆ ਕਿ ਵੀ ਆ ਇਨਵੋਲਵ ਸੀ ਹੋਇਜੇ ਬਾਕੀ ਜਿਹੜੇ ਗੜਬੜ ਸੀ ਇੱਕ ਪਿਸਤਲ ਹੈ ਉਹ ਰਿਕਵਰ ਗੜਬੜ ਜਿਹੜਾ ਦੂਸਰਾ ਆਦਮੀ ਉਹਦੇ ਨਾਲ ਦੋ ਦੋ ਜਾਨੇ ਸੀ ਨਾ ਸਰ ਨਹੀਂ ਉਹ ਉਹ ਸਾਰੀ ਚੀਜ਼ਾਂ ਸੀ ਚੈੱਕ ਕਰਦੇ ਚਲੋ ਇੱਕ ਹੀ ਫਿਲਹਾਲ ਫਿਲਹਾਲ ਸਰ ਇਨਕਾਉਂਟਰ ਵਾਲੀ ਕਿਹੜੀ ਲੋਕੇਸ਼ਨ ਹੈ ਜੀ ਹਾਂ ਜੀ ਹਾਂ ਜੀ ਇਨਕਾਉਂਟਰ ਕਿੱਥੇ ਲੋਕੇਸ਼ਨ ਦੇਖੋ ਦੇਖੋ ਆ ਜਿਹੜੀ ਹੈ ਜੀ ਜਿਹੜਾ ਬਬਲੀ ਪਿੰਡ ਦੇ ਨੇੜੇ ਆ ਜਿਹੜਾ ਹੈਗਾ ਨਾਲਾ ਹੈਗਾ ਦਸਹੀ ਵਾਈਪਨ ਕਿਥੋਂ ਲੈਂਦਾ ਸੀ ਕਿਥੇ ਦੇਖੋ ਉਹ ਸਾਰੀ ਚੀਜ਼ਾਂ ਇੰਟੈਗ੍ਰੇਸ਼ਨ ਐਂਡ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਇੱਕ ਵਾਰ ਤਾਂ ਸਾਡਾ ਜਿਹੜਾ ਇਹੋ ਜੇ ਇਨਸੀਡੈਂਟ ਪ੍ਰਾਇਮਰੀ ਹੁੰਦਾ ਕਿ ਅਸੀਂ ਇਹਨਾਂ ਨੂੰ ਛੇਤੀ ਛੇਤੀ ਹਸਪੀਟਲ ਜਿਹੜਾ ਹੈਗਾ ਉਹ ਪੁਲਿਸ ਪਾਰਟੀ ਦੀ ਕਿਸੇ ਪੁਲਿਸ ਪਾਰਟੀ ਦੀ ਤਾਂ ਨਹੀਂ ਲੱਗੀ ਜੀ ਨਹੀਂ ਨਹੀਂ ਪੁਲਿਸ ਪਾਰਟੀ ਦੇ ਅਵਰਟ ਹੋ ਗਿਆ ਕਿਉਂਕਿ ਤੁਹਾਨੂੰ ਪਤਾ ਹੈਗਾ ਥੋੜਾ ਅਰਲੀ ਮਾਰਨਿੰਗ ਸੀ ਹਨੇਰਾ ਸੀ ਉਸਕਾ ਕਿੰਨੀਆਂ ਗੋਲੀਆਂ ਚੱਲੀਆਂ ਨੇ ਤਾਂ ਐਕਸਚੇਂਜ ਆਫ ਫਾਇਰ ਹੋ ਰਹੀ ਹੈ ਜੀ ਸਹੀ ਐਗਜ਼ੈਕਟ ਦੇਖੋ ਜੀ ਇਹਦੇ 'ਚ ਕੋਈ ਸਪੈਸੀਫਿਕ ਨਹੀਂ ਹੈ ਸਾਢੇ 40 ਆਪਣੇ ਕਾਉਂਸਿਲ ਦੇਖੋ ਜੀ ਪੁਲਿਸ ਤੇ ਫਾਇਰ ਚੱਲ ਰਹੀ ਹੈ